ਪੁਲਿਸ ਨੂੰ ਰੀਸੈਂਟਲੀ ਕਾਫੀ ਸ਼ਿਕਾਇਤਾਂ ਆ ਰਹੀਆਂ ਸੀ ਕਿ ਇੱਕ ਸ਼ਾਰਦਾ ਨਾਂ ਦੀ ਲੇਡੀ ਹੈ, ਢਾਕੀ ਚੌਂਕ ਪਠਾਨਕੋਟ ਦੇ ਨੇੜੇ ਰਹਿੰਦੀ ਹੈ ਤੇ ਉਹ ਚਕਲਾ ਚਲਾ ਰਹੀ ਹੈ ਔਰ ਬਾਹਰ ਤੋਂ ਕੁੜੀਆਂ ਮੰਗਾ ਕੇ ਇੱਕ ਸੈਕਸ ਰੈਕਟ ਚਲਾ ਰਹੀ ਹੈ। ਸੋ ਇਸ ਇਨਫੋਰਮੇਸ਼ਨ ਤੇ ਸਾਡੇ ਐਸਐਚਓ ਸਾਹਿਬ ਕਾਫੀ ਦੇਰ ਦਾ ਵਰਕ ਕਰ ਰਹੇ ਸੀ। ਸੋ ਅੱਜ ਆਪਾਂ ਉੱਥੇ ਰੇਡ ਕੀਤਾ। ਉਸ ਰੇਡ ਦੇ ਦੌਰਾਨ ਇੱਕ ਲੜਕੀ, ਪੰਦਰਾਂ ਜੈਂਟਸ ਉੱਥੇ ਮਿਲੇ ਸੀ ਇਤਰਾਜ਼ਯੋਗ ਹਾਲਤ 'ਚ। ਸੋ ਆਪਾਂ ਅ, ਉਸ ਲੇਡੀ ਸ਼ਾਰਦਾ ਨੂੰ ਤੇ ਹੋਰ ਜਿਹੜੇ ਪੰਦਰਾਂ ਬੰਦੇ ਸੀ ਉੱਥੇ ਇਸ ਸੈਕਸ ਰੈਕਟ ਦੇ ਵਿੱਚ ਇਨਵੋਲਵ, ਸਾਰੇ ਅਰੈਸਟ ਕਰ ਲਏ ਆ। ਔਰ ਜਿਹੜੀ ਉੱਥੇ ਕੁੜੀ ਵਿਕਟਮ ਹੈ, ਜਿਹੜੀ ਕਿ ਇਸ ਧੰਦੇ ਦੇ ਵਿੱਚ ਅ, ਜਿਹੜੀ ਅਫੈਕਟਡ ਸੀ, ਉਸ ਨੂੰ ਵੀ ਆਪਾਂ ਅ, ਲੈ ਲਿਆ ਆਪਣੇ ਕਬਜ਼ੇ 'ਚ ਤੇ ਔਰ ਉਹਨੂੰ ਪ੍ਰੋਬੇਬਲੀ ਆਪਾਂ ਉਹਨਾਂ ਦੇ ਜਿਹੜੇ ਪੇਰੈਂਟਸ ਨੇ ਉਹਨਾਂ ਦੇ ਹੈਂਡਓਵਰ ਕਰਾਂਗੇ। ਔਰ ਇਸ ਨੂੰ ਅਰੈਸਟ ਕਰ ਲਿਆ ਆਪਾਂ ਸ਼ਾਰਦਾ ਨੂੰ ਤੇ ਪੰਦਰਾਂ ਬੰਦਿਆਂ ਨੂੰ ਵੀ ਅਰੈਸਟ ਕਰ ਲਿਆ। ਇਸ ਲੇਡੀ ਜਿਹੜੀ ਸ਼ਾਰਦਾ ਹੈ, ਇਹਦੇ ਖਿਲਾਫ ਆਲਰੇਡੀ ਤੇਰਾਂ ਅ, ਤਿੰਨ ਪਰਚੇ ਦਰਜ ਨੇ, ਜਿਹੜੇ ਕਿ ਅੰਡਰ ਟਰਾਇਲ ਨੇ ਅਜੇ। ਸੋ ਆਪਾਂ ਇਸ ਗੱਲ ਨੂੰ ਸੀਰੀਅਸਲੀ ਲਵਾਂਗੇ ਔਰ ਇਸ ਦੌਰਾਨ ਇਹਦੀ ਜੋ ਪ੍ਰਾਪਰਟੀ ਜੇ ਇਸ ਧੰਦੇ ਤੋਂ ਬਣਾਈ ਆ, ਆਪਾਂ ਉਸ ਵੀ ਵੈਰੀਫਾਈ ਕਰ ਰਹੇ ਹਾਂ।